ਮੈਂ
ਹੈ ਕੁਰਾਲੀ ਤੋਂ ਰਹਿਣ ਵਾਲੀ ਹਾਂ, ਠੀਕ ਹੈ। ਅਸੀਂ ਮੈਨੂੰ ਅੱਜ ਤੋਂ ਚਾਰ ਸਾਲ ਹੋ ਗਏ ਉਰੇ ਤੇ ਟਰੈਵਲ ਚੰਡੀਗੜ੍ਹ ਕਰਦੇ ਹੋਏ ਨੂੰ, ਠੀਕ ਹੈ। ਮੈਂ ਰੋਜ਼ ਦੇਖਦੀ ਹਾਂ ਨਾ ਉਰੇ ਬੱਸਾਂ ਕੋਈ ਆਂਦਾ ਆ, ਲਾਈਟ ਹੁੰਦੀ ਹੈ, ਲਾਈਟ ਹੁੰਦੀ ਸਾਰੇ ਭਜਾ ਲੈਂਦੇ ਆ। ਇੱਕ ਹੁਸ਼ਿਆਰਪੁਰ, ਪਠਾਨਕੋਟ ਤੇ ਬਟਾਲਾ, ਇਹ ਨਾ ਬੱਸਾਂ ਦੇ ਤਾਕੀਆਂ ਖੋਲਦੇ ਨੇ, ਅਸੀਂ ਪਿੱਟਦੇ ਰਹਿ ਜਾਂਦੇ ਆ। ਸਾਨੂੰ ਅੱਧਾ ਅੱਧਾ ਘੰਟਾ, ਘੰਟਾ ਘੰਟਾ ਹੋ ਜਾਂਦਾ ਹੈ, ਕਈ ਵਾਰ ਪੈਂਤੀ ਪੈਂਤੀ ਮਿੰਟ ਵੀ ਹੋ ਜਾਂਦੇ ਉਰੇ, ਦੋ ਦੋ ਘੰਟੇ ਨੂੰ, ਠੀਕ ਹੈ। ਇਹ ਕੋਈ ਨਹੀਂ ਬੱਸ ਦੀ ਬਾਰੀ ਖੋਲਦਾ ਹੈ ਕਿ ਫਿਰ ਸਾਨੂੰ ਕਹਿੰਦੇ ਕਹਿੰਦੇ ਬਵੰਜਾ ਸੀਟਾਂ ਹੈ, ਬਵੰਜਾ ਸੀਟਾਂ ਹੈਗੀ, ਬਾਕੀ ਸਵਾਰੀ ਨੂੰ ਵੀ ਧਾਰ ਕੇ ਜਾਓ ਜਿਹੜੀ ਖੜੀ ਹੁੰਦੀ ਅੰਦਰ। ਆ ਸਾਰੀ ਲੇਡੀਜ਼ ਉਰੇ ਖੜੀਆਂ ਨੇ, ਠੀਕ ਹੈ। ਇਹ ਸਾਰੀ ਇੰਨੀ ਦੁੱਖ ਹੋ ਗਈ ਵੀ ਤਿੰਨ ਬੱਸਾਂ ਲੰਘਾਈਆਂ ਇਹਨਾਂ ਨੇ, ਤਿੰਨ, ਕੋਈ ਵੀ ਨਹੀਂ ਰੋਕੀ। ਹਾਰ ਕੇ ਅਸੀਂ ਉਰੇ ਜਾਮ ਲਾਤਾ, ਠੀਕ ਹੈ। ਅੰਦਰ ਦੇ ਪੈਸੇਂਜਰ ਕਹਿ ਰਹੇ ਕਿ ਸਾਨੂੰ ਜਾਣ ਦਿਓ। ਕਿਉਂ ਬਾਈ, ਅਸੀਂ ਪੈਸੇਂਜਰ ਨਹੀਂ? ਠੀਕ ਹੈ, ਸਾਡੀ ਕੋਈ ਦੁੱਖ ਦਰਦ ਨਹੀਂ। ਅਸੀਂ ਆਫਿਸ ਜਾਣਾ ਹੁੰਦਾ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਕਈ ਟੀਚਰ ਨੇ ਕਿੱਥੇ ਕਿੱਥੇ ਜਾਣਾ ਹੁੰਦਾ, ਠੀਕ ਹੈ, ਸਭ ਲੇਟ ਹੁੰਦੀ ਹੈ। ਹੁਣ ਅਸੀਂ ਜਾਮ ਲਾਤਾ, ਠੀਕ ਹੈ। ਨਾਲੇ ਰੋਜ਼ ਕਹਿੰਦੇ ਕਹਿੰਦੇ ਆਧਾਰ ਕਾਰਡ ਵਾਲੀਆਂ ਬੀਬੀਆਂ। ਕਿਉਂ ਬਾਈ, ਸਰਕਾਰ ਨੇ ਜੇ ਲਾਗੂ ਕਰਿਆ ਤਾਂ ਅਸੀਂ ਲਗਾਉਂਦੀਆਂ, ਠੀਕ ਹੈ। ਸਰਕਾਰ ਨਹੀਂ ਲਾਗੂ ਕਰੂਗੀ, ਅਸੀਂ ਨਹੀਂ ਲਾਣੀਆਂ, ਠੀਕ ਹੈ। ਤਰਤਾਲੀ ਤੋਂ ਵੀ ਉਰੇ ਆਉਂਦੇ ਆ, ਠੀਕ ਹੈ, ਤਦ ਵੀ ਨਹੀਂ ਸਾਨੂੰ ਚੜਾਉਂਦੇ। ਕਿਉਂ ਬਾਈ, ਕੁਰਾਲੀ ਵਾਲੇ ਸੰਤ ਨਹੀਂ ਹੈਗੇ, ਬੰਦੇ ਨਹੀਂ ਹੈਗੇ, ਸਾਡੀ ਕੋਈ ਫੀਲਿੰਗ ਨਹੀਂ ਹੈਗੀ? ਉਰੇ ਤੇ ਵੀ ਨਹੀਂ ਚੜਾ ਕੇ ਜਾਂਦੇ, ਜਦੀ ਉਹ ਭਜਾ ਕੇ ਬਸ ਅੱਗੇ ਲੈ ਜਾਂਦੇ ਆ। ਹੁਣ ਇਹਨਾਂ ਦੀ ਗੱਲ ਇਹ ਕਰੀਏ ਕਿ ਠੀਕ ਹੈ ਬੱਸ ਸਟੈਂਡ ਉੱਥੇ ਹੈ, ਠੀਕ ਹੈ, ਇਹ ਵੀ ਗੱਲ ਸਹੀ ਹੈ, ਬੱਸ ਸਟੈਂਡ ਉੱਥੇ ਹੈ, ਲੇਕਿਨ ਜੇ ਬੱਸ ਉੱਥੇ ਨਹੀਂ ਚੜਾਉਂਦੇ ਹੈਗੇ, ਉੱਥੇ ਕਿੰਨੇ ਕਾ ਬੰਦਾ ਖੜਿਆ ਹੈ? ਸਾਰੀ ਬੱਸਾਂ 'ਚ ਉਰੇ ਖੜਾਉਂਦੇ ਆ ਤਾਂ ਹੀ ਬੰਦਾ ਉਰੇ ਆ ਕੇ ਖੜਿਆ ਹੈ, ਨਹੀਂ ਤਾਂ ਕਿਹਨੇ ਖੜਨਾ ਤਾਂ। ਬਾਕੀ ਉਰੇ ਬੰਦੇ ਖੜੇ ਹੁੰਦੇ ਪੈਟਰੋਲ ਪੰਪ ਦੇ ਪਿੱਛੇ ਜਿਹੜੀ ਘਰ ਹੈਗੇ ਨੇ, ਉੱਥੇ ਜਾ ਕੇ ਬੱਸਾਂ ਰੋਕ ਲੈਂਦੇ ਆ, ਠੀਕ ਹੈ। ਵਾਲਮੀਕੀ ਜੀ ਦਾ ਜਿੱਥੇ ਮੰਦਿਰ ਹੈ, ਉੱਥੇ ਜਾ ਕੇ ਬੱਸਾਂ ਰੋਕ ਲੈਂਦੇ, ਫਿਰ ਕੁੜੀਆਂ ਭੱਜ ਭੱਜ ਕੇ ਉੱਥੇ ਜਾ ਇਹਨਾਂ ਦੇ ਪਿੱਛੇ ਪਿੱਛੇ ਵੀ ਕੁੜੀਆਂ ਭੱਜਦੀ। ਐਡਾ ਪਿਛਲੀ ਵਾਰ ਵੀ, ਪਿਛਲੇ ਮਹੀਨੇ ਵੀ ਜਾਮ ਲੱਗਿਆ ਸੀਗਾ, ਤਦ ਵੀ ਅਸੀਂ ਹਟ ਗਈਆਂ ਸੀਗੀਆਂ ਕਿ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਹੁਣ ਹੁਣ ਇਹ ਬਿਲਕੁਲ ਹੀ ਨਹੀਂ ਬੱਸਾਂ ਰੋਕਦੇ। ਹੁਣ ਮੈਂ ਸੱਤ ਵਜੇ ਦੀ ਖੜੀ ਹਾਂ, ਸੱਤ ਵਜੇ ਦੀ ਇਹਨਾਂ ਨੇ ਕੋਈ ਬੱਸਾਂ ਨਹੀਂ ਰੋਕੀਆਂ। ਹੁਣ ਦੱਸੋ ਅਸੀਂ ਕੀ ਕਰੀਏ? ਹੁਣ ਇਹ ਆਪ ਸਾਨੂੰ ਕਹਿੰਦੇ ਬੱਸਾਂ ਅਸੀਂ ਜਾਣ ਨਹੀਂ ਦੇਣੀਆਂ, ਇਹ ਅਸੀਂ ਚੜਾਉਣਾ ਨਹੀਂ ਚੜਾਉਣੀ। ਹੁਣ ਆਪ ਵੀ ਆਪਣੀ ਜਿੱਦ ਪਰ ਅਟੇ ਹੋਏ, ਅਸੀਂ ਵੀ ਆਪਣੀ ਜਿੱਦ ਪਰ ਅਟੇ ਹੋਏ। ਜਦ ਤੱਕ ਸਾਨੂੰ ਚੜਾਉਣਾ ਨਹੀਂ, ਸਾਡੇ ਕੋਈ ਨਹੀਂ ਚੜਾ ਕੇ ਜਾਂਦਾ, ਅਸੀਂ ਤਦ ਤੱਕ ਹਟਣਾ ਹੈ ਨਹੀਂ ਬਸ।
ਮੈਂ
ਹੈ ਕੁਰਾਲੀ ਤੋਂ ਰਹਿਣ ਵਾਲੀ ਹਾਂ, ਠੀਕ ਹੈ। ਅਸੀਂ ਮੈਨੂੰ ਅੱਜ ਤੋਂ ਚਾਰ ਸਾਲ ਹੋ ਗਏ ਉਰੇ ਤੇ ਟਰੈਵਲ ਚੰਡੀਗੜ੍ਹ ਕਰਦੇ ਹੋਏ ਨੂੰ, ਠੀਕ ਹੈ। ਮੈਂ ਰੋਜ਼ ਦੇਖਦੀ ਹਾਂ ਨਾ ਉਰੇ ਬੱਸਾਂ ਕੋਈ ਆਂਦਾ ਆ, ਲਾਈਟ ਹੁੰਦੀ ਹੈ, ਲਾਈਟ ਹੁੰਦੀ ਸਾਰੇ ਭਜਾ ਲੈਂਦੇ ਆ। ਇੱਕ ਹੁਸ਼ਿਆਰਪੁਰ, ਪਠਾਨਕੋਟ ਤੇ ਬਟਾਲਾ, ਇਹ ਨਾ ਬੱਸਾਂ ਦੇ ਤਾਕੀਆਂ ਖੋਲਦੇ ਨੇ, ਅਸੀਂ ਪਿੱਟਦੇ ਰਹਿ ਜਾਂਦੇ ਆ। ਸਾਨੂੰ ਅੱਧਾ ਅੱਧਾ ਘੰਟਾ, ਘੰਟਾ ਘੰਟਾ ਹੋ ਜਾਂਦਾ ਹੈ, ਕਈ ਵਾਰ ਪੈਂਤੀ ਪੈਂਤੀ ਮਿੰਟ ਵੀ ਹੋ ਜਾਂਦੇ ਉਰੇ, ਦੋ ਦੋ ਘੰਟੇ ਨੂੰ, ਠੀਕ ਹੈ। ਇਹ ਕੋਈ ਨਹੀਂ ਬੱਸ ਦੀ ਬਾਰੀ ਖੋਲਦਾ ਹੈ ਕਿ ਫਿਰ ਸਾਨੂੰ ਕਹਿੰਦੇ ਕਹਿੰਦੇ ਬਵੰਜਾ ਸੀਟਾਂ ਹੈ, ਬਵੰਜਾ ਸੀਟਾਂ ਹੈਗੀ, ਬਾਕੀ ਸਵਾਰੀ ਨੂੰ ਵੀ ਧਾਰ ਕੇ ਜਾਓ ਜਿਹੜੀ ਖੜੀ ਹੁੰਦੀ ਅੰਦਰ। ਆ ਸਾਰੀ ਲੇਡੀਜ਼ ਉਰੇ ਖੜੀਆਂ ਨੇ, ਠੀਕ ਹੈ। ਇਹ ਸਾਰੀ ਇੰਨੀ ਦੁੱਖ ਹੋ ਗਈ ਵੀ ਤਿੰਨ ਬੱਸਾਂ ਲੰਘਾਈਆਂ ਇਹਨਾਂ ਨੇ, ਤਿੰਨ, ਕੋਈ ਵੀ ਨਹੀਂ ਰੋਕੀ। ਹਾਰ ਕੇ ਅਸੀਂ ਉਰੇ ਜਾਮ ਲਾਤਾ, ਠੀਕ ਹੈ। ਅੰਦਰ ਦੇ ਪੈਸੇਂਜਰ ਕਹਿ ਰਹੇ ਕਿ ਸਾਨੂੰ ਜਾਣ ਦਿਓ। ਕਿਉਂ ਬਾਈ, ਅਸੀਂ ਪੈਸੇਂਜਰ ਨਹੀਂ? ਠੀਕ ਹੈ, ਸਾਡੀ ਕੋਈ ਦੁੱਖ ਦਰਦ ਨਹੀਂ। ਅਸੀਂ ਆਫਿਸ ਜਾਣਾ ਹੁੰਦਾ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਕਈ ਟੀਚਰ ਨੇ ਕਿੱਥੇ ਕਿੱਥੇ ਜਾਣਾ ਹੁੰਦਾ, ਠੀਕ ਹੈ, ਸਭ ਲੇਟ ਹੁੰਦੀ ਹੈ।
ਹੁਣ ਅਸੀਂ ਜਾਮ ਲਾਤਾ, ਠੀਕ ਹੈ। ਨਾਲੇ ਰੋਜ਼ ਕਹਿੰਦੇ ਕਹਿੰਦੇ ਆਧਾਰ ਕਾਰਡ ਵਾਲੀਆਂ ਬੀਬੀਆਂ ਕਿਉਂ ਬਾਈ? ਸਰਕਾਰ ਨੇ ਜੇ ਲਾਗੂ ਕਰਿਆ ਤਾਂ ਅਸੀਂ ਲਗਾਉਂਦੀਆਂ, ਠੀਕ ਹੈ। ਸਰਕਾਰ ਨਹੀਂ ਲਾਗੂ ਕਰੂਗੀ, ਅਸੀਂ ਨਹੀਂ ਲਾਣੀਆਂ, ਠੀਕ ਹੈ। ਤਰਤਾਲੀ ਤੋਂ ਵੀ ਉਰੇ ਆਉਂਦੇ ਆ, ਠੀਕ ਹੈ, ਤਦ ਵੀ ਨਹੀਂ ਸਾਨੂੰ ਚੜਾਉਂਦੇ। ਕਿਉਂ ਬਾਈ? ਕੁਰਾਲੀ ਵਾਲੇ ਸੰਤ ਨਹੀਂ ਹੈਗੇ, ਬੰਦੇ ਨਹੀਂ ਹੈਗੇ, ਸਾਡੀ ਕੋਈ ਫੀਲਿੰਗ ਨਹੀਂ ਹੈਗੀ? ਉਰੇ ਤੇ ਵੀ ਨਹੀਂ ਚੜਾ ਕੇ ਜਾਂਦੇ, ਜਦੀ ਉਹ ਭਜਾ ਕੇ ਬੱਸ ਅੱਗੇ ਲੈ ਜਾਂਦੇ ਆ। ਹੁਣ ਇਹਨਾਂ ਦੀ ਗੱਲ ਇਹ ਕਰੀਏ ਕਿ ਠੀਕ ਹੈ, ਬੱਸ ਸਟੈਂਡ ਉੱਥੇ ਹੈ, ਠੀਕ ਹੈ, ਇਹ ਵੀ ਗੱਲ ਸਹੀ ਹੈ, ਬੱਸ ਸਟੈਂਡ ਉੱਥੇ ਹੈ, ਲੇਕਿਨ ਜੇ ਬੱਸ ਉੱਥੇ ਨਹੀਂ ਚੜਾਉਂਦੇ ਹੈਗੇ, ਉੱਥੇ ਕਿੰਨੇ ਕਾ ਬੰਦਾ ਖੜਿਆ ਹੈ? ਸਾਰੀ ਬੱਸਾਂ 'ਚ ਉਰੇ ਖੜਾਉਂਦੇ ਆ ਤਾਂ ਹੀ ਬੰਦਾ ਉਰੇ ਆ ਕੇ ਖੜਿਆ ਹੈ, ਨਹੀਂ ਤਾਂ ਕਿਹਨੇ ਖੜਨਾ ਤਾਂ? ਬਾਕੀ ਉਰੇ ਬੰਦੇ ਖੜੇ ਹੁੰਦੇ ਪੈਟਰੋਲ ਪੰਪ ਦੇ ਪਿੱਛੇ ਜਿਹੜੀ ਘਰ ਹੈਗੇ ਨੇ, ਉੱਥੇ ਜਾ ਕੇ ਬੱਸਾਂ ਰੋਕ ਲੈਂਦੇ ਆ, ਠੀਕ ਹੈ। ਵਾਲਮੀਕੀ ਜੀ ਦਾ ਜਿੱਥੇ ਮੰਦਿਰ ਹੈ, ਉੱਥੇ ਜਾ ਕੇ ਬੱਸਾਂ ਰੋਕ ਲੈਂਦੇ, ਫਿਰ ਕੁੜੀਆਂ ਭੱਜ ਭੱਜ ਕੇ ਉੱਥੇ ਜਾ ਇਹਨਾਂ ਦੇ ਪਿੱਛੇ ਪਿੱਛੇ ਵੀ ਕੁੜੀਆਂ ਭੱਜਦੀ। ਐਡਾ ਪਿਛਲੀ ਵਾਰ ਵੀ, ਪਿਛਲੇ ਮਹੀਨੇ ਵੀ ਜਾਮ ਲੱਗਿਆ ਸੀਗਾ, ਤਦ ਵੀ ਅਸੀਂ ਹਟ ਗਈਆਂ ਸੀਗੀਆਂ ਕਿ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਹੁਣ ਹੁਣ ਇਹ ਬਿਲਕੁਲ ਹੀ ਨਹੀਂ ਬੱਸਾਂ ਰੋਕਦੇ। ਹੁਣ ਮੈਂ ਸੱਤ ਵਜੇ ਦੀ ਖੜੀ ਹਾਂ, ਸੱਤ ਵਜੇ ਦੀ ਇਹਨਾਂ ਨੇ ਕੋਈ ਬੱਸਾਂ ਨਹੀਂ ਰੋਕੀਆਂ। ਹੁਣ ਦੱਸੋ ਅਸੀਂ ਕੀ ਕਰੀਏ? ਹੁਣ ਇਹ ਆਪ ਸਾਨੂੰ ਕਹਿੰਦੇ ਬੱਸਾਂ ਅਸੀਂ ਜਾਣ ਨਹੀਂ ਦੇਣੀਆਂ, ਇਹ ਅਸੀਂ ਚੜਾਉਣਾ ਨਹੀਂ ਚੜਾਉਣੀ। ਹੁਣ ਆਪ ਵੀ ਆਪਣੀ ਜਿੱਦ ਪਰ ਅਟੇ ਹੋਏ, ਅਸੀਂ ਵੀ ਆਪਣੀ ਜਿੱਦ ਪਰ ਅਟੇ ਹੋਏ। ਜਦ ਤੱਕ ਸਾਨੂੰ ਚੜਾਉਣਾ ਨਹੀਂ, ਸਾਡੇ ਕੋਈ ਨਹੀਂ ਚੜਾ ਕੇ ਜਾਂਦਾ, ਅਸੀਂ ਤਦ ਤੱਕ ਹਟਣਾ ਹੈ ਨਹੀਂ।